ਪੰਜਾਬ ਵਿੱਚ ਵਹੀਕਲ ਮੋਡੀਫਿਕੇਸ਼ਨ ਕਿਸ ਤਰ੍ਹਾਂ ਕਰਾਏ ਜਾ ਸਕਦੇ ਨੇ, ਇਸ ਤੇ ਆਪਾਂ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਦੋਸਤੋ, ਇਹ ਫੈਸਲਾ ਕਰੋ ਕਿ ਵਹੀਕਲ ਵਿੱਚ ਕੀ ਮੋਡੀਫਿਕੇਸ਼ਨ ਜਿਹੜਾ ਤੁਸੀਂ ਕਰਾਉਣਾ ਹੈਗਾ। ਉਸ ਤੋਂ ਬਾਅਦ ਮੋਡੀਫਿਕੇਸ਼ਨ ਜਿਸ ਤਰ੍ਹਾਂ ਕਾਰ, ਜੀਪ ਦਾ open top design, engine upgrade, cosmetic paint ਆਦਿ ਆਪਾਂ ਮੋਡੀਫਿਕੇਸ਼ਨ ਕਰਾਉਣਾ। ਇਹ ਯਕੀਨੀ ਬਣਾਓ ਮੋਡੀਫਿਕੇਸ਼ਨ ਮੋਟਰ ਵਹੀਕਲ ਐਕਟ 1988 ਦੇ ਰੂਲਸ ਦੀ ਉਲੰਘਣਾ ਨਾ ਕਰਦਾ ਹੋਵੇ। ਜਿਵੇਂ ਕਿ ਆਪਾਂ ਰੂਲ ਦੇ ਵਿੱਚ ਜੋ ਸਰਕਾਰ ਦੇ ਰੂਲਸ ਨੇ, ਉਹਨਾਂ ਦੇ ਅਧੀਨ ਹੀ ਮੋਡੀਫਿਕੇਸ਼ਨ ਕਰਾਉਣੀ ਹੁੰਦੀ ਹੈ। ਜਿਵੇਂ ਕਿ ਜਿਹੜੇ ਅੱਜ ਕੱਲ੍ਹ ਵੱਡੇ ਸਲੈਂਸਰ, ਜਿਹਨੂੰ ਪੰਜਾਬੀ 'ਚ ਆਪਾਂ ਕਹਿ ਦਈਦਾ, ਮੋਟਰਸਾਈਕਲਾਂ ਦੇ ਵਹੀਕਲਾਂ ਦੇ ਲਾਊਡ ਸਲੈਂਸਰ ਜਿਹੜੇ ਹੈਗੇ, ਉਹਨਾਂ ਦੀ ਮਨਾਹੀ ਹੈਗੀ, ਉਹ ਬੈਨ ਨੇ। ਇਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ ਮੋਡੀਫਿਕੇਸ਼ਨ ਕਰਾਉਣ ਵਾਸਤੇ ਅਪਰੂਵਲ ਕਿਸ ਤਰ੍ਹਾਂ ਲਈ ਜਾ ਸਕਦੀ ਆ, ਅਪਰੂਵਲ ਲੈਣ ਵਾਸਤੇ ਕਿਹੜੇ ਕਿਹੜੇ ਕਾਗਜ਼ ਦਸਤਾਵੇਜ਼ ਆਪਾਂ ਨੂੰ ਚਾਹੀਦੇ ਨੇ। ਸਭ ਤੋਂ ਪਹਿਲਾਂ ਨੰਬਰ 1, ਆਰਟੀਓ ਪਰਮਿਸ਼ਨ ਦੇਊਗਾ ਕਿ ਮੋਡੀਫਿਕੇਸ਼ਨ ਕਰਾਉਣ ਤੋਂ ਪਹਿਲਾਂ ਤੁਹਾਨੂੰ ਆਪਣੇ ਨੇੜੇ ਦੇ ਆਰਟੀਓ ਦਫ਼ਤਰ ਤੋਂ ਪਰਮਿਸ਼ਨ ਲੈਣੀ ਪਊਗੀ ਆਪਣੇ ਵਹੀਕਲ ਨੂੰ ਮੋਡੀਫਿਕੇਸ਼ਨ ਕਰਾਉਣ ਵਾਸਤੇ। ਇਸ ਵਾਸਤੇ ਐਪਲੀਕੇਸ਼ਨ ਦੇ ਨਾਲ ਆਪਾਂ ਗੱਲ ਕਰਦੇ ਹਾਂ ਵੀ ਕਿਹੜੇ ਦਸਤਾਵੇਜ਼ ਲੱਗਣੇ ਆ। ਨੰਬਰ 1, ਆਰਸੀ ਦੀ ਕਾਪੀ ਲੱਗਣੀ ਆ ਜੀ। ਉਸ ਤੋਂ ਬਾਅਦ ਇੰਸ਼ੋਰੈਂਸ ਜਿਹੜੀ ਤੁਸੀਂ ਗੱਡੀ ਦੀ ਕਰਾਈ ਹੋਈ, ਉਹਦੀ ਫੋਟੋ ਕਾਪੀ ਲੱਗਣੀ ਹੈ ਜੀ। ਮੋਡੀਫਿਕੇਸ਼ਨ ਦਾ ਬਲੂ ਪ੍ਰਿੰਟ, ਯਾਨੀ ਕਿ ਤੁਹਾਨੂੰ ਇਹ ਪੇਸ਼ ਕਰਨਾ ਪੈਣਾ, ਜਿੱਦਾਂ ਕਿ ਤੁਸੀਂ ਕੋਈ ਜੀਪ ਜਾਂ ਕੋਈ ਤੁਸੀਂ ਹੋਰ ਵਹੀਕਲ ਮੋਡੀਫਿਕੇਸ਼ਨ ਕਰਾਉਣੀ ਹੈਗੀ ਆ, ਉਸ ਨੂੰ ਓਪਨ ਰੱਖਣਾ, ਉਸ ਨੂੰ ਕੀ ਉਹਦੇ ਵਿੱਚ ਤਬਦੀਲੀ ਲਿਆਉਣੀ, ਉਹਦਾ ਇੱਕ ਕੰਪਿਊਟਰ ਤੋਂ ਬਲੂ ਪ੍ਰਿੰਟ ਸਾਨੂੰ ਕਿ ਉਹਦਾ ਜਿਹੜਾ ਛਾਪਾ ਆਪਾਂ ਪੰਜਾਬੀ 'ਤੇ ਕਹਿ ਦਿੰਦੇ ਆ, ਛਾਪਾ ਜਿਹੜਾ ਉਹਦਾ ਤਿਆਰ ਕਰਕੇ ਉਹ ਸਾਨੂੰ ਨਾਲ ਅਟੈਚ ਕਰਨਾ ਪਊਗਾ ਵੀ ਅਸੀਂ ਆਪਣੇ ਵਹੀਕਲ ਨੂੰ ਇਸ ਟਾਈਪ ਦੀ ਮੋਡੀਫਿਕੇਸ਼ਨ ਕਰਾਉਣੀ ਆ। ਇਹ ਹੋ ਗਿਆ ਜੀ। ਅੱਗੇ ਇਸ ਤੋਂ ਬਾਅਦ ਸਾਨੂੰ ਪੋਲਿਊਸ਼ਨ ਸਰਟੀਫਿਕੇਟ, ਵੀ ਜਿਹੜੀ ਗੱਡੀ ਤੁਹਾਡੀ ਕਿੰਨੀ ਕੁ ਪੁਰਾਣੀ ਆ, ਪੋਲਿਊਸ਼ਨ ਤਾਂ ਨਹੀਂ ਫੈਲਾਉਂਦੀ, ਉਹਨੂੰ ਜੇ ਤੁਸੀਂ ਉਹਦਾ ਕੋਈ ਮੋਡੀਫਿਕੇਸ਼ਨ ਕਰਾਉਂਦੇ ਆ, ਉਹਦੇ ਨਾਲ ਪੋਲਿਊਸ਼ਨ ਨੂੰ ਕੋਈ ਫਰਕ ਤਾਂ ਨਹੀਂ ਪੈਂਦਾ, ਉਹ ਪੋਲਿਊਸ਼ਨ ਸਰਟੀਫਿਕੇਟ ਲੱਗੇਗਾ। ਉਸ ਤੋਂ ਬਾਅਦ ਆਈਡੀ ਪ੍ਰੂਫ ਤੁਹਾਡਾ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਪੰਜਾਬ ਦੇ ਰਹਿਣ ਵਾਲੇ ਹੋ ਜਾਂ ਕਿਸੇ ਹੋਰ ਸਟੇਟ ਦੇ ਰਹਿਣ ਵਾਲੇ ਹੋ, ਉਹ ਤੁਹਾਡੀ ਜਿਹੜੀ ਹੈਗੀ ਆ ਆਇਡੈਂਟੀਫਿਕੇਸ਼ਨ ਦਾ ਪ੍ਰੂਫ ਨਾਲ ਲੱਗੇਗਾ। ਇਹ ਸਾਰੇ ਦਸਤਾਵੇਜ਼ ਲਾ ਕੇ ਤੁਸੀਂ ਆਰਟੀਓ ਦਫ਼ਤਰ ਵਿੱਚ ਆਪਣੀ ਜਿਹੜੀ ਐਪਲੀਕੇਸ਼ਨ ਉਹ ਜਮ੍ਹਾਂ ਕਰਾਓਗੇ। ਅਗਰ ਆਰਟੀਓ ਸਾਹਿਬ ਨੂੰ ਲੱਗਦਾ ਹੋਊਗਾ ਕਿ ਜਿਹੜੀ ਤੁਸੀਂ ਮੋਡੀਫਿਕੇਸ਼ਨ ਕਰਾ ਰਹੇ ਆ ਇਹ ਲੀਗਲ ਆ, ਇਹ ਸੇਫ ਆ, ਜਾਨ ਮਾਲ ਦੀ ਕਿਸੇ ਦਾ ਨੁਕਸਾਨ ਤਾਂ ਨਹੀਂ ਕਰਦੀ। ਕਈ ਵਾਰੀ ਜਿੱਦਾਂ ਆਪਾਂ ਮੋਡੀਫਿਕੇਸ਼ਨ ਆਪਾਂ ਉਹ ਦਾਇਰੇ ਵਿੱਚ ਕਰਾਉਣੀ ਹੁੰਦੀ ਆ, ਬਾਡੀ ਜਿਹੜੀ ਆ ਉਹ ਜ਼ਿਆਦਾ ਬਾਹਰ ਨੂੰ ਜਾਂ ਕਿਸੇ ਤਰੀਕੇ ਨਾਲ ਦੂਜੇ ਵਹੀਕਲ ਨੂੰ, ਆਉਣ ਜਾਣ ਵਾਲੇ ਨੂੰ ਕੋਈ ਨੁਕਸਾਨ ਨਾ ਪਹੁੰਚਾਉਂਦੀ ਹੋਵੇ। ਇਹ ਚੀਜ਼ਾਂ ਦਾ ਸਾਰੀਆਂ ਦਾ ਧਿਆਨ ਰੱਖ ਕੇ ਜਿਹੜੇ ਆਰਟੀਓ ਸਾਹਿਬ ਜਿਹੜੀ ਉਹ ਤੁਹਾਨੂੰ ਅਪਰੂਵਲ ਦੇਣਗੇ।
ਇਹ ਤੁਹਾਨੂੰ ਅਪਰੂਵਲ ਆਰਟੀਓ ਸਾਹਿਬ ਤੋਂ ਮਿਲਣ ਤੋਂ ਬਾਅਦ ਤੁਸੀਂ ਜਿਹੜਾ ਹੈਗਾ ਆਥੋਰਾਈਜ਼ਡ ਵਰਕਸ਼ਾਪ, ਜਿਨ੍ਹਾਂ ਕੋਲ ਇਹ ਮੋਡੀਫਿਕੇਸ਼ਨ ਦੇ ਅਧਿਕਾਰ ਨੇ ਸਰਕਾਰ ਵੱਲੋਂ, ਉਹਨਾਂ ਦਾ ਲਾਇਸੈਂਸ ਬਣਿਆ ਹੁੰਦਾ, ਉਹ ਤੁਸੀਂ ਉਸ ਸ਼ਾਪ 'ਤੇ ਜਾ ਕੇ ਉਸ ਮਕੈਨਿਕ ਨੂੰ ਮੋਡੀਫਿਕੇਸ਼ਨ ਕਰਵਾਉਣ ਨੂੰ ਦੱਸ ਸਕਦੇ ਹੋ, ਜੋ ਜੋ ਉਹਨੂੰ ਬਲੂ ਪ੍ਰਿੰਟ ਜਿਹੜਾ ਆਪਦੀ ਅਪਰੂਵਲ ਆ ਉਹ ਸਾਰੀ ਦਿਖਾ ਸਕਦੇ ਹੋ ਅਤੇ ਉਹ ਜਿਹੜਾ ਉਸ ਹਿਸਾਬ ਨਾਲ ਜਿਹੜਾ ਹੈਗਾ ਆਥੋਰਾਈਜ਼ਡ ਮਕੈਨਿਕ ਜਿਹੜਾ ਉਹਦੀ ਮੋਡੀਫਿਕੇਸ਼ਨ ਕਰੇਗਾ। ਜਿਵੇਂ ਕਿ ਜ਼ਿਆਦਾ ਜਲੰਧਰ, ਲੁਧਿਆਣਾ ਵਿੱਚ ਮੋਡੀਫਿਕੇਸ਼ਨ ਦੇ ਜਿਹੜੇ ਆਥੋਰਾਈਜ਼ਡ ਵਰਕਸ਼ਾਪ ਹੈਗੀਆਂ ਨੇ, ਉੱਥੋਂ ਵੀ ਮੋਡੀਫਿਕੇਸ਼ਨ ਕਰਾਈ ਜਾ ਸਕਦੀ ਆ। ਇਸ ਤੋਂ ਬਾਅਦ ਜਦੋਂ ਤੁਸੀਂ ਸਾਰੀ ਮੋਡੀਫਿਕੇਸ਼ਨ ਜਿਹੜੀ ਉਹ ਕਰਵਾ ਲੈਂਦੇ ਹੋ, ਤਾਂ ਉਹ ਜਿਹੜੀ ਹੈਗੀ ਆਰਟੀਓ ਸਾਹਿਬ ਨੂੰ ਇੰਸਪੈਕਸ਼ਨ ਕਰਾਉਣ ਵਾਸਤੇ ਤੁਹਾਨੂੰ ਗੱਡੀ ਜਿਹੜੀ ਆਪਣੀ ਪੇਸ਼ ਕਰਨੀ ਪਊਗੀ ਵੀ ਜਿਸ ਹਿਸਾਬ ਨਾਲ ਤੁਹਾਨੂੰ ਗੱਡੀ ਦੀ ਮੋਡੀਫਿਕੇਸ਼ਨ ਕਰਾਉਣ ਵਾਸਤੇ ਅਪਰੂਵਲ ਮਿਲੀ ਸੀ, ਕੀ ਤੁਸੀਂ ਉਸੇ ਪ੍ਰਕਾਰ ਨਾਲ ਹੀ ਮੋਡੀਫਿਕੇਸ਼ਨ ਕਰਾਈ ਆ। ਅਗਰ ਉਸ ਦੇ ਵਿੱਚ ਕੋਈ ਕਮੀ ਪੇਸ਼ੀ ਪਾਈ ਗਈ ਜਾਂ ਤੁਸੀਂ ਉਹ ਅਪਰੂਵਲ ਦੇ ਮੁਤਾਬਕ ਮੋਡੀਫਿਕੇਸ਼ਨ ਨਹੀਂ ਕਰਾਈ, ਤਾਂ ਉਹ ਤੁਹਾਡਾ ਰਿਜੈਕਟ ਹੋ ਸਕਦਾ ਹੈ। ਇਸ ਕਰਕੇ ਉਹ ਜਿਹੜੀ ਇੰਸਪੈਕਸ਼ਨ ਵਾਸਤੇ ਆਰਟੀਓ ਸਾਹਿਬ ਦੇ ਦਫ਼ਤਰ ਜਾਣਾ ਪਊਗਾ ਤੁਹਾਨੂੰ ਗੱਡੀ ਨੂੰ। ਗੱਡੀ ਦੀ ਇੰਸਪੈਕਸ਼ਨ ਹੋਊਗੀ। ਇੰਸਪੈਕਸ਼ਨ ਤੋਂ ਹੋਣ ਤੋਂ ਬਾਅਦ ਸਾਰਾ ਆਫੀਸਰ ਜਿਹੜਾ ਵੀ ਹੋਵੇਗਾ, ਮੋਟਰ ਵਹੀਕਲ ਇੰਸਪੈਕਟਰ ਜਾਂ ਕੋਈ ਵੀ ਜਿਹੜਾ ਉੱਥੇ ਗੌਰਮੈਂਟ ਵੱਲੋਂ ਤੈਨਾਤ ਕੀਤਾ ਹੋਊਗਾ, ਉਹਦੇ ਹਿਸਾਬ ਦੇ ਨਾਲ ਉਹਨੇ ਸਾਰੀ ਇੰਸਪੈਕਸ਼ਨ ਜੋ ਗੌਰਮੈਂਟ ਦੇ ਰੂਲਸ ਨੇ ਉਹਦੇ ਨਾਲ ਇੰਸਪੈਕਸ਼ਨ ਕਰਨਗੇ। ਇੰਸਪੈਕਸ਼ਨ ਕਰਨ ਵਕਤ ਸਾਰੇ ਜਿਹੜੇ ਰੋਡ ਸੇਫਟੀ ਨੋਰਮ ਫਾਲੋ ਕੀਤੇ ਗਏ ਹਨ, ਇਹਨਾਂ ਬਾਰੇ ਵੀ ਚੈੱਕ ਹੋਊਗਾ ਵੀ ਜਿਹੜੇ ਰੋਡ ਦੇ ਨੋਰਮ ਪੰਜਾਬ ਸਰਕਾਰ ਵੱਲੋਂ ਜਾਂ ਸਰਕਾਰ ਵੱਲੋਂ ਹੁੰਦੇ ਆ, ਕਿ ਉਹਨਾਂ ਨੂੰ ਫਾਲੋ ਕੀਤਾ ਗਿਆ। ਇਹ ਸਾਰੀਆਂ ਚੀਜ਼ਾਂ ਚੈੱਕ ਹੋਣਗੀਆਂ। ਅਗਰ ਸਭ ਕੁਝ ਠੀਕ ਪਾਇਆ ਗਿਆ ਤਾਂ ਆਰਸੀ ਵਿੱਚ ਜਿਹੜਾ ਮੋਡੀਫਿਕੇਸ਼ਨ ਵਾਸਤੇ ਚੇਂਜ ਜਿਹੜਾ ਮੋਡੀਫਿਕੇਸ਼ਨ ਹੋਊਗੀ, ਉਹਦੇ ਬਾਰੇ ਅਪਡੇਟ ਆਰਸੀ ਕੀਤੀ ਜਾਊਗੀ ਵੀ ਇਹ ਫਲਾਨਾ ਫਲਾਨਾ ਵਹੀਕਲ ਸੀ, ਇਹਦੇ 'ਚ ਆਹ ਮੋਡੀਫਿਕੇਸ਼ਨ ਹੋਈ ਆ। ਇਹ ਸਾਰੀ ਇੰਸਪੈਕਸ਼ਨ ਹੋਣ ਤੋਂ ਬਾਅਦ ਜਿਹੜਾ ਹੈਗਾ ਉਹ ਤੁਸੀਂ ਗੱਡੀ ਕਿਸੇ ਵੀ ਸਟੇਟ ਵਿੱਚ ਅਪਰੂਵਲ ਮਿਲਣ ਤੋਂ ਬਾਅਦ ਲਿਜਾ ਸਕਦੇ ਹੋ। ਤੁਹਾਨੂੰ ਆਰਟੀਓ ਦਫ਼ਤਰ ਕਿਸੇ ਵੀ ਸਟੇਟ ਦਾ ਉਹ ਰੋਕੇਗਾ ਨਹੀਂ, ਨਾ ਹੀ ਤੁਹਾਨੂੰ ਕੋਈ ਪਰੇਸ਼ਾਨੀ ਆਵੇਗੀ। ਅੱਜ ਕੱਲ੍ਹ ਜ਼ਿਆਦਾ ਯੂਟਿਊਬਰ ਜਿਹੜੇ ਹੈਗੇ ਨੇ, ਉਹ ਇਸੇ ਤਰ੍ਹਾਂ ਹੀ ਮੋਡੀਫਿਕੇਸ਼ਨ ਕਰਾਉਂਦੇ ਆ। ਉਹ ਆਰਸੀ ਦੇ ਵਿੱਚ ਮਨਜ਼ੂਰੀ ਮਿਲਣੀ ਜ਼ਰੂਰੀ ਹੁੰਦੀ, ਅਪਡੇਟ ਹੋਣੀ ਜ਼ਰੂਰੀ ਹੁੰਦੀ ਆ। ਬਿਨਾਂ ਮਨਜ਼ੂਰੀ ਤੋਂ ਤੁਸੀਂ ਕੋਈ ਵੀ ਵਹੀਕਲ ਜਿਹੜਾ ਉਹ ਮੋਡੀਫਿਕੇਸ਼ਨ ਨਾ ਕਰਾਓ, ਜਿਹਦੇ ਨਾਲ ਤੁਹਾਨੂੰ ਭਵਿੱਖ ਵਿੱਚ ਤੰਗੀ ਪਰੇਸ਼ਾਨੀ ਆਵੇ। ਜੇਕਰ ਤੁਹਾਨੂੰ ਇਸ ਵੀਡੀਓ ਵਿੱਚ ਕੁਛ ਵੀ ਚੰਗਾ ਲੱਗਾ ਤਾਂ ਆਪਣੇ ਕੀਮਤੀ ਸੁਝਾਅ ਕਮੈਂਟਸ ਬਾਕਸ ਵਿੱਚ ਜ਼ਰੂਰ ਦਿਆ ਕਰੋ। ਆਪਣੇ ਵਧੀਆ ਵਧੀਆ ਜਿਹੜੇ ਸੁਝਾਅ ਉਹ ਦਿਓ। ਜੇਕਰ ਤੁਹਾਨੂੰ ਵੀਡੀਓ ਨਹੀਂ ਚੰਗੀ ਲੱਗੀ ਤਾਂ ਤਾਂ ਵੀ ਆਪਣੇ ਸੁਝਾਅ ਜ਼ਰੂਰ ਦਿਓ, ਤਾਂ ਕਿ ਮੈਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲ ਸਕੇ, ਮੈਂ ਹੋਰ ਵੀ ਇਹਨੂੰ ਵਧੀਆ ਕਰ ਸਕਾਂ। ਜੇਕਰ ਤੁਹਾਨੂੰ ਹੋਰ ਕੋਈ ਜਾਣਕਾਰੀ ਚਾਹੀਦੀ ਹੈ, ਤੁਸੀਂ ਉਹ ਵੀ ਦੱਸ ਸਕਦੇ ਹੋ, ਉਸ ਉੱਪਰ ਵੀ ਮੈਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗਾ। ਤੁਸੀਂ ਵੀਡੀਓ ਵੇਖਣ ਲਈ ਆਪਣਾ ਕੀਮਤੀ ਸਮਾਂ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਰਹੋ, ਰੱਬ ਰਾਖਾ ਜੀ।